ਤਾਂ ਅੱਜ ਦਾ ਜਿਹੜਾ ਹੜਤਾਲ ਦਾ ਪ੍ਰੋਗਰਾਮ ਹੈ, ਕੀ ਕਿਹੜੇ ਮਾਮਲੇ ਨੂੰ ਲੈ ਕੇ ਕੀਤਾ ਹੈ?
ਸਰ, ਜਿਹੜਾ ਇਹ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਹੈ, ਇਹ ਜਿਹੜਾ ਤੁਹਾਨੂੰ ਪਤਾ ਹੀ ਹੈ, ਵੈਸਟ ਬੰਗਾਲ 'ਚ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਹੋਈ ਹੈ ਡਾਕਟਰ ਮੌਮਿਤਾ ਨਾਲ, ਮਰਡਰ ਤੇ ਬਰੂਟਲੀ ਰੇਪ ਕੀਤਾ ਗਿਆ ਉਹਨਾਂ ਨੂੰ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਫਾਸਟ ਟਰੈਕ ਕੋਰਟ ਦੇ ਅੰਦਰ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ, ਉਹਦੇ ਪ੍ਰੋਟੈਸਟ ਦੇ ਅਗੇਂਸਟ ਅਸੀਂ ਨੇ 2 ਘੰਟੇ ਓਪੀਡੀ ਬੰਦ ਕੀਤੀ ਹੈ। ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਸੀਗੀ, ਇਹਦੇ ਤੇ ਨਾਲ ਆਈਐਮਏ ਵੀ ਇਨਵੋਲਵਡ ਹੈ ਤੇ ਨਾਲ ਮੇਰਾ ਸਾਰਾ ਪੈਰਾਮੈਡੀਕਲ ਸਟਾਫ ਉਹਨਾਂ ਦਾ ਇਨਵੋਲਵਡ ਹੈ। ਸਾਰਿਆਂ ਦੇ ਸਾਰੇ ਨਾਲ ਮਿਲ ਕੇ ਅਸੀਂ ਇਸ ਚੀਜ਼ ਦੀ ਮੰਗ ਕਰ ਰਹੇ ਹਾਂ, ਕਿਉਂਕਿ ਔਰਤਾਂ ਦੀ ਸੁਰੱਖਿਆ ਕੱਲੀ ਹਰ ਹਰ ਜਗ੍ਹਾ ਜ਼ਰੂਰੀ ਹੈ। ਕੱਲੀ ਇਹ ਇੱਕ ਡਾਕਟਰ ਨਾਲ ਹੋਇਆ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਰੇ ਸਭ ਕਿਤੇ ਔਰਤ ਪੂਰੀ ਆਜ਼ਾਦੀ ਨਾਲ ਘੁੰਮ ਸਕੇ ਤਾਂ ਉਹ ਸੁਰੱਖਿਅਤ ਮਹਿਸੂਸ ਕਰ ਸਕੇ। ਜੇ ਉਹ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਹੈ ਤਾਂ ਹੋਰ ਕਿੱਥੇ ਸੁਰੱਖਿਅਤ ਮਹਿਸੂਸ ਕਰੂਗੀ? ਇਸ ਚੀਜ਼ ਦਾ ਪ੍ਰੋਟੈਸਟ ਅੱਜ ਇਸ ਖਿਲਾਫ ਸੀ ਤਾਂ ਕਿ ਪੂਰਾ ਪੂਰਾ ਸਾਨੂੰ ਇਨਸਾਫ ਮਿਲੇ ਤੇ ਸਾਰੇ ਕਿਤੇ ਯਕੀਨੀ ਬਣਾਈ ਜਾਵੇ ਸੁਰੱਖਿਆ, ਹਰ ਥਾਂ ਤੇ ਸੀਸੀਟੀਵੀ ਲੱਗਣ, ਹਰ ਪੁਲਿਸ ਜੇ ਹਸਪੀਟਲ ਹੈ ਤਾਂ ਉੱਥੇ ਇੱਕ ਚੌਂਕੀ ਬਣੇ, ਕੋਈ ਨਾ ਕੋਈ ਇੱਕ ਸਟਾਫ ਬੰਦਾ ਜ਼ਰੂਰ ਹੋਣਾ ਚਾਹੀਦਾ ਹਰ ਵੇਲੇ, ਕਿਉਂਕਿ ਸਾਡੇ ਕੋਲੇ ਰਾਤ ਨੂੰ ਵੀ ਲੇਡੀ ਸਟਾਫ ਹੁੰਦਾ ਹੈ, ਦਿਨੇ ਵੀ ਲੇਡੀ ਸਟਾਫ ਹੁੰਦਾ ਹੈ। ਰਾਤ ਨੂੰ ਤਾਂ ਕੱਲੀਆਂ ਵਿਚਾਰੀਆਂ ਗਾਇਨੀ ਚ ਕੰਮ ਹੈ, ਗਾਇਨੀ ਚ ਬਿਲਕੁਲ ਸਿਰਫ ਤੇ ਸਿਰਫ ਕੱਲੀਆਂ ਲੇਡੀ ਸਟਾਫ ਹੀ ਹੁੰਦਾ ਹੈ, ਹੋਰ ਕੋਈ ਸਟਾਫ ਨਹੀਂ ਹੁੰਦਾ ਹੈਗਾ। ਇਸ ਲਈ ਉਹਨਾਂ ਦੀ ਸੁਰੱਖਿਆ ਬਹੁਤ ਜ਼ਿਆਦਾ ਯਕੀਨੀ ਜ਼ਰੂਰੀ ਹੈ ਸਾਨੂੰ। ਇਸ ਕਰਕੇ ਅਸੀਂ ਨੇ ਅੱਜ 2 ਘੰਟੇ ਦਾ ਪ੍ਰੋਟੈਸਟ ਕੀਤਾ ਸੀ। ਭੈਣ ਭਾਈ ਸਾਰੇ ਖੜੇ ਨੇ ਵਿਚਾਰੇ ਮਰੀਜ਼, ਉਹਨਾਂ ਨੂੰ ਜਿਹੜੇ ਇੰਨੇ ਪਰੇਸ਼ਾਨੀ ਹੋਈ ਹੈ 2 ਘੰਟੇ, ਪਰ ਉਹ ਫਿਰ ਵੀ ਸਾਡੇ ਨਾਲ ਬੈਠ ਕੇ ਜਦੋਂ ਉਹਨਾਂ ਨੂੰ ਗੱਲ ਸਮਝਾਈ ਗਈ, ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਨਾਲ ਪ੍ਰੋਟੈਸਟ ਕੀਤਾ ਹੈ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਇਹ ਸਾਡੇ ਨਾਲ ਬੈਠ ਕੇ ਨਾਲ ਜੁੜੇ ਨੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਗੱਲ ਕਰਦੇ ਹਾਂ ਜੀ, ਹਰ ਜਗ੍ਹਾ ਤੇ, ਇਕੱਲੇ ਹਸਪੀਟਲ ਨਹੀਂ, ਜਿੱਥੇ ਵੀ ਹੈ ਔਰਤ ਕੰਮ ਕਰ ਰਹੀ ਹੈ, ਅੱਜ ਔਰਤ ਬਿਲਕੁਲ ਮਰਦ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੀ ਹੈ। ਹਰ ਥਾਂ ਤੇ ਸੀਸੀਟੀਵੀ ਲੱਗਿਆ ਹੋਣਾ ਚਾਹੀਦਾ ਹੈ ਤਾਂ ਕਿ ਔਰਤਾਂ ਸੁਰੱਖਿਅਤ ਮਹਿਸੂਸ ਕਰਨ। ਜੇ ਡਾਕਟਰ ਨੇ ਮਤਲਬ ਹਸਪੀਟਲ ਹੈ, ਹਸਪੀਟਲ ਦੇ ਅੰਦਰ ਹਮੇਸ਼ਾ ਲੜਾਈ ਝਗੜੇ ਵਾਲਾ ਮਾਹੌਲ ਰਹਿੰਦਾ ਹੀ ਰਹਿੰਦਾ ਹੈ, ਕਿਉਂਕਿ ਲੜਾਈ ਝਗੜੇ ਵਾਲੇ ਮਰੀਜ਼ ਆਉਂਦੇ ਰਹਿੰਦੇ ਨੇ। ਤੇ ਇੱਕ ਚੌਂਕੀ ਦਾ ਕੋਈ ਬੰਦਾ, ਕੋਈ ਇੱਕ ਇੰਚਾਰਜ, ਕੁਛ ਵੀ, ਕੋਈ ਵੀ ਬੰਦਾ, ਕਾਂਸਟੇਬਲ, ਕੋਈ ਵੀ ਬੰਦਾ ਇੱਕ ਹਰ ਵੇਲੇ ਹਸਪੀਟਲ ਦੇ ਅੰਦਰ ਮੌਜੂਦ ਹੋਣਾ ਚਾਹੀਦਾ ਹੈ ਤਾਂ ਕਿ ਇਸ ਗੱਲ ਦਾ ਡਰ ਬਣਿਆ ਰਹੇ ਵੀ ਹਾਂ, ਉਰੇ ਸੁਰੱਖਿਆ ਹੈ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਸ਼ਮਾ ਅਰੋੜਾ ਹੈ ਜੀ, ਮੈਂ ਐਲਐਚਵੀਐਨਐਮ ਯੂਨੀਅਨ ਦੀ ਸੂਬਾ ਪ੍ਰਧਾਨ ਆ। ਅਸੀਂ ਅੱਜ ਲਈ ਦੇ ਜਿਹੜਾ 2 ਘੰਟਿਆਂ ਦਾ ਪ੍ਰੋਗਰਾਮ ਸੀਗਾ, ਉਹਦੇ ਲਈ ਸਾਰੇ ਪੀਐਚਸੀ ਤੇ ਇਕੱਠੇ ਹੋਏ ਆ। ਵੈਸਟ ਬੰਗਾਲ 'ਚ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਹੋਈ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਇੱਕ ਡਾਕਟਰ ਰਾਤ ਨੂੰ ਡਿਊਟੀ ਦੇ ਉੱਤੇ ਰੈਸਟ ਰੂਮ ਦੇ ਵਿੱਚ ਰੈਸਟ ਕਰ ਰਹੀ ਹੁੰਦੀ ਹੈ, ਪੁਲਿਸ ਦਾ ਇੱਕ ਬੰਦਾ, ਤੁਸੀਂ ਦੇਖੋ, ਲਾ ਐਂਡ ਆਰਡਰ ਦੀ ਸਥਿਤੀ ਕੈਸੀ ਹੈ? ਪੁਲਿਸ ਦਾ ਇੱਕ ਬੰਦਾ ਆਉਂਦਾ ਹੈ, ਉਸ ਲੇਡੀ ਨਾਲ ਬੁਰੀ ਤਰ੍ਹਾਂ ਰੇਪ ਕਰਦਾ ਹੈ, ਉਹਦਾ ਮਰਡਰ ਕਰਦਾ ਹੈ ਤੇ ਚਲਾ ਜਾਂਦਾ ਹੈ। ਸਵੇਰ ਦੇ 6 ਵਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗਦਾ। 6 ਵਜੇ ਜਾ ਕੇ ਜਦੋਂ ਪਤਾ ਲੱਗਦਾ ਹੈ, ਫਿਰ ਇਸ ਗੱਲ ਦਾ ਰੌਲਾ ਪੈਂਦਾ ਹੈ। ਤੁਸੀਂ ਦੇਖੋ ਵੀ ਇੱਕ ਡਾਕਟਰ ਆਪਦੀ ਡਿਊਟੀ ਤੇ ਸੁਰੱਖਿਅਤ ਨਹੀਂ ਤਾਂ ਹੋਰ ਕੀ ਹੋਊਗਾ? 24 ਘੰਟੇ ਦੀ ਡਿਊਟੀ ਸਾਡੇ ਡਾਕਟਰ, ਸਾਡੀਆਂ ਸਟਾਫ ਨਰਸਾਂ, ਅਸੀਂ ਲੋਕ ਕਰਦੇ ਆ, ਲੋਕਾਂ ਦੀ ਸੇਵਾ 'ਚ ਦਿਨੇ ਰਾਤ ਹਾਜ਼ਰ ਹਾਂ ਤੇ ਅਸੀਂ।